84 के पीड़ितों को नौकरी देने का ऐलान किया है, किस तरीके से आप देखते हैं?
ਮੈਂ ਧੰਨਵਾਦ ਕਰਾਂਗਾ ਹਰਿਆਣਾ ਦੇ ਸੀਐਮ ਸੈਣੀ ਸਾਹਿਬ ਦਾ, ਜਿਨ੍ਹਾਂ ਨੇ ਇਹ ਡਿਸੀਜਨ ਲਿਆ ਔਰ ਹਰਿਆਣਾ ਸਰਕਾਰ ਨੇ ਇਹਨੂੰ ਜਿਹੜਾ ਪਾਸ ਕੀਤਾ, ਸਾਰੀ ਸਰਕਾਰ ਨੇ, ਕਿਉਂਕਿ ਅੱਜ ਤਕਰੀਬਨ 41 ਸਾਲ ਹੋ ਗਏ ਇਹ ਲੋਕਾਂ ਨੂੰ ਆਪਣੀ ਇਹ ਹੱਕਾਂ ਦੀ ਲੜਾਈ ਲੜਦੇ ਹੋਏ ਔਰ ਉਸ ਤੋਂ ਬਾਅਦ ਜਿਹੜਾ ਹੁਣ ਅੱਜ ਆ ਕੇ ਫੈਸਲਾ ਲਿਆ। ਦਿੱਲੀ ਦੀ ਸਰਕਾਰ ਨੇ ਵੀ ਪਿੱਛੇ ਫੈਸਲਾ ਲੈ ਕੇ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਔਰ ਦਿੱਲੀ ਦੇ ਵਿੱਚ ਇੱਕ ਸਿਸਟਮ ਬਣਾਇਆ ਉਹਨਾਂ ਨੇ, ਉਹਦੀ ਕੋਈ ਏਜ ਬਾਰ ਨਾ ਰੱਖ ਕੇ, ਕੋਈ ਕੁਆਲੀਫਿਕੇਸ਼ਨ ਬਾਰ ਨਾ ਰੱਖ ਕੇ ਜਿਹੜੀਆਂ ਨੌਕਰੀਆਂ ਨੇ ਉਹਨਾਂ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ। ਮੈਂ ਚਾਹਾਂਗਾ ਕਿ ਹਰਿਆਣਾ ਸਰਕਾਰ ਵੀ ਉਸੇ ਤਰਜ਼ ਦੇ ਉੱਤੇ ਇਹ ਨੌਕਰੀਆਂ ਦੇਵੇ ਔਰ ਤਾਂ ਕਿ ਜਿਹੜੇ ਲੋਕ ਨੇ, ਕਿਉਂਕਿ ਕਈਆਂ ਦੀ ਏਜ ਪਾਰ ਹੋ ਚੁੱਕੀਆਂ ਨੇ, 60 ਸਾਲ ਤੋਂ ਉੱਪਰ ਹੋ ਚੁੱਕੇ ਆ, ਅਗਰ ਉਹ ਆਪਣੇ ਕਿਸੇ ਨੋਮੀਨੀ ਨੂੰ ਘਰ ਦੇ ਬਣਵਾਉਣਾ ਚਾਹੁੰਦੇ ਨੇ, ਨੌਕਰੀ ਦਿਵਾਉਣਾ ਚਾਹੁੰਦੇ ਨੇ। ਸੋ ਇਹ ਸਾਰੇ ਸਿਸਟਮ ਜਿਸ ਤਰ੍ਹਾਂ ਦਿੱਲੀ 'ਚ ਚੱਲਿਆ, ਉਸ ਤਰ੍ਹਾਂ ਅਗਰ ਹਰਿਆਣਾ 'ਚ ਚੱਲੇਗਾ ਤੇ ਲੋਕਾਂ ਨੂੰ, ਉਸ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਸੋ ਮੈਂ ਸਾਰੇ ਪਰਿਵਾਰ ਦੇ ਜੀਆਂ ਨੂੰ ਜਿੱਥੇ ਵਧਾਈ ਦਿੰਦਾ, ਇੱਕ ਵਾਰ ਫਿਰ ਤੋਂ ਹਰਿਆਣਾ ਦੀ ਸਰਕਾਰ ਦਾ, ਉਹਨਾਂ ਦੇ ਮੁੱਖ ਮੰਤਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ।
लेकिन सर, जब दिल्ली में ऐलान कई साल पहले हुआ था, लेकिन उसके बाद नौकरी के लिए काफ़ी दिक्कतों का सामना करना पड़ा, क्योंकि एज फैक्टर या फिर नॉमिनी को लेकर या फिर पेपर वर्क, उसको लेकर आप किस तरीके?
ਦੇਖੋ, ਜਦ ਸਰਕਾਰਾਂ ਆਉਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, ਮਗਰ ਉਹ ਸਰਕਾਰ ਜਿਹੜੀ ਤੁਹਾਡੇ ਨਾਲ ਸਾਂਝ ਰੱਖਦੀ ਹੋਏ, ਜਿਹੜੀ ਤੁਹਾਡੇ ਦੁੱਖ ਦਰਦ ਨੂੰ ਸਮਝਦੀ ਹੋਏ, ਜਦ ਉਹਨਾਂ ਦਾ ਰਾਜ ਭਾਗ ਆਉਂਦਾ ਤੇ ਇਹ ਗੱਲਾਂ ਕੀ ਕਹਿੰਦੇ ਨੇ, ਓਵਰਕਮ ਹੋ ਜਾਂਦੀ ਹੈ। ਔਰ ਸਾਨੂੰ ਖੁਸ਼ੀ ਹੈ ਕਿ ਜਦ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਸੀਐਮ ਰੇਖਾ ਗੁਪਤਾ ਜੀ ਨੇ ਫੈਸਲਾ ਲਿਆ ਔਰ ਸਾਡੇ ਮੰਤਰੀ ਉੱਥੇ ਜਿਹੜੇ ਸਿੱਖਾਂ ਦੇ ਦਰਦ ਭਾਵ ਨੂੰ ਸਮਝਦੇ ਸੀ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਪਾਲਿਸੀ ਬਣਾ ਕੇ ਇਹ ਜਿਹੜਾ ਏਜ ਬਾਰ ਔਰ ਜਿਹੜਾ ਕੁਆਲੀਫਿਕੇਸ਼ਨ ਬਾਰ ਹੈ, ਇਹਨੂੰ ਦੂਰ ਕਰਨ ਦੇ ਵਿੱਚ ਬੜਾ ਵੱਡਾ ਉਹਨਾਂ ਨੇ ਰੋਲ ਅਪਣਾਇਆ। ਸੋ ਇਸ ਕਰਕੇ ਅੱਜ ਲੋਕਾਂ ਨੂੰ ਜਿਹੜੀ ਹੈ ਇਹ ਰਾਹਤ ਮਿਲੀ ਔਰ ਨੌਕਰੀਆਂ ਮਿਲ ਰਹੀਆਂ। ਸੋ ਅਗਲੀ ਹਰਿਆਣਾ ਦੀ ਵੀ ਸਰਕਾਰ ਉਸੇ ਤਰਜ਼ 'ਤੇ ਅਗਰ ਕੰਮ ਕਰੇਗੀ ਤੇ ਬਹੁਤ ਵੱਡਾ ਫਾਇਦਾ ਜਿਹੜੇ ਹੈ ਉਹ ਕਮਿਊਨਿਟੀ ਨੂੰ ਮਿਲੇਗਾ।
सर, आपके अंदर धर्म प्रचार का काम कर रही है, ऐसे में पंजाब में जिस तरीके से बाढ़ आई है, क्या दिल्ली कमेटी कोई सहायता भेजेगी? क्योंकि जब पहले बाढ़ आई थी तो दिल्ली कमेटी ने भी
ਦੇਖੋ, ਮੈਨੂੰ ਅੱਜ ਸਵੇਰ ਤੋਂ ਫੋਨ ਆਣੇ ਸ਼ੁਰੂ ਹੋਏ ਨੇ ਔਰ ਅਸੀਂ ਹੁਣ ਮੀਟਿੰਗ ਵੀ ਬੁਲਾ ਰਹੇ ਹਾਂ ਔਰ ਬਿਲਕੁਲ ਸੰਗਿਆਨ ਲਾਂਗੇ ਕਿ ਜਿਸ ਜਗ੍ਹਾ ਦੇ ਉੱਤੇ ਸਾਡੇ ਕੋਲ ਡਿਮਾਂਡ ਆਏਗੀ, ਅਸੀਂ ਦਿੱਲੀ ਕਮੇਟੀ ਇੱਥੋਂ ਰਾਹਤ ਸਮੱਗਰੀ ਵੀ ਭੇਜੇਗੀ ਔਰ ਜਿਹੜੀ ਜਿਹੜੀ ਚੀਜ਼ਾਂ ਦੀ ਉੱਥੇ ਲੋੜ ਪਏਗੀ। ਸੋ ਮੈਂ ਸਮੁੱਚੇ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਤੋਂ ਇਹ ਵੀ ਅਪੀਲ ਵੀ ਕਰਾਂਗਾ ਕਿ ਇਸ ਬਾੜ੍ਹ ਦੇ ਸਮੇਂ 'ਚ, ਇਸ ਆਪਦਾ ਦੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਪਰਿਵਾਰਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਖੜ੍ਹਾ ਹੋਣਾ ਚਾਹੀਦਾ ਜਿਹੜੇ ਇਸ ਬਾੜ੍ਹ ਦੇ ਨਾਲ ਪੀੜਿਤ ਹੋਏ ਨੇ। ਸੋ ਅਸੀਂ ਆਪਣੇ ਵੱਲੋਂ ਹੁਣ ਇਹਦੇ ਉੱਤੇ ਪੂਰਾ ਸੰਗਿਆਨ ਲੈ ਕੇ ਉੱਥੇ ਦੇ ਡੀਸੀ ਵਗੈਰਾ ਸਾਹਿਬ ਨਾਲ ਗੱਲ ਕਰਕੇ ਕਿ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਇਹ ਰੂਪਰੇਖਾ ਹੁਣ ਬਣਾਵਾਂਗੇ।
84 के पीड़ितों को नौकरी देने का ऐलान किया है, किस तरीके से आप देखते हैं?
ਮੈਂ ਧੰਨਵਾਦ ਕਰਾਂਗਾ ਹਰਿਆਣਾ ਦੇ ਸੀਐਮ ਸੈਣੀ ਸਾਹਿਬ ਦਾ, ਜਿਨ੍ਹਾਂ ਨੇ ਇਹ ਡਿਸੀਜਨ ਲਿਆ ਔਰ ਹਰਿਆਣਾ ਸਰਕਾਰ ਨੇ ਇਹਨੂੰ ਜਿਹੜਾ ਪਾਸ ਕੀਤਾ, ਸਾਰੀ ਸਰਕਾਰ ਨੇ, ਕਿਉਂਕਿ ਅੱਜ ਤਕਰੀਬਨ 41 ਸਾਲ ਹੋ ਗਏ ਇਹ ਲੋਕਾਂ ਨੂੰ ਆਪਣੀ ਇਹ ਹੱਕਾਂ ਦੀ ਲੜਾਈ ਲੜਦੇ ਹੋਏ, ਔਰ ਉਸ ਤੋਂ ਬਾਅਦ ਜਿਹੜਾ ਹੁਣ ਅੱਜ ਆ ਕੇ ਫੈਸਲਾ ਲਿਆ, ਦਿੱਲੀ ਦੀ ਸਰਕਾਰ ਨੇ ਵੀ ਪਿੱਛੇ ਫੈਸਲਾ ਲੈ ਕੇ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਔਰ ਦਿੱਲੀ ਦੇ ਵਿੱਚ ਇੱਕ ਸਿਸਟਮ ਬਣਾਇਆ ਉਹਨਾਂ ਨੇ, ਉਹਦੀ ਕੋਈ ਏਜ ਬਾਰ ਨਾ ਰੱਖ ਕੇ, ਕੋਈ ਕੁਆਲੀਫਿਕੇਸ਼ਨ ਬਾਰ ਨਾ ਰੱਖ ਕੇ ਜਿਹੜੀਆਂ ਨੌਕਰੀਆਂ ਨੇ ਉਹਨਾਂ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ। ਮੈਂ ਚਾਹਾਂਗਾ ਕਿ ਹਰਿਆਣਾ ਸਰਕਾਰ ਵੀ ਉਸੇ ਤਰਜ਼ ਦੇ ਉੱਤੇ ਇਹ ਨੌਕਰੀਆਂ ਦੇਵੇ ਔਰ ਤਾਂ ਕਿ ਜਿਹੜੇ ਲੋਕ ਨੇ, ਕਿਉਂਕਿ ਕਈਆਂ ਦੀ ਏਜ ਪਾਰ ਹੋ ਚੁੱਕੀਆਂ ਨੇ, 60 ਸਾਲ ਤੋਂ ਉੱਪਰ ਹੋ ਚੁੱਕੇ ਆ, ਅਗਰ ਉਹ ਆਪਣੇ ਕਿਸੇ ਨੋਮੀਨੀ ਨੂੰ ਘਰ ਦੇ ਬਣਵਾਉਣਾ ਚਾਹੁੰਦੇ ਨੇ, ਨੌਕਰੀ ਦਿਵਾਉਣਾ ਚਾਹੁੰਦੇ ਨੇ, ਸੋ ਇਹ ਸਾਰੇ ਸਿਸਟਮ ਜਿਸ ਤਰ੍ਹਾਂ ਦਿੱਲੀ 'ਚ ਚੱਲਿਆ, ਉਸ ਤਰ੍ਹਾਂ ਅਗਰ ਹਰਿਆਣਾ 'ਚ ਚੱਲੇਗਾ ਤੇ ਲੋਕਾਂ ਨੂੰ, ਉਸ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਸੋ ਮੈਂ ਸਾਰੇ ਪਰਿਵਾਰ ਦੇ ਜੀਆਂ ਨੂੰ ਜਿੱਥੇ ਵਧਾਈ ਦਿੰਦਾ, ਇੱਕ ਵਾਰ ਫਿਰ ਤੋਂ ਹਰਿਆਣਾ ਦੀ ਸਰਕਾਰ ਦਾ, ਉਹਨਾਂ ਦੇ ਮੁੱਖ ਮੰਤਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ।
लेकिन सर, जब दिल्ली में ऐलान कई साल पहले हुआ था, लेकिन उसके बाद नौकरी के लिए काफ़ी दिक्कतों का सामना करना पड़ा, क्योंकि एज फैक्टर या फिर नॉमिनी को लेकर या फिर पेपर वर्क, उसको लेकर आप किस तरीके से?
ਦੇਖੋ, ਜਦ ਸਰਕਾਰਾਂ ਆਉਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, ਮਗਰ ਉਹ ਸਰਕਾਰ ਜਿਹੜੀ ਤੁਹਾਡੇ ਨਾਲ ਸਾਂਝ ਰੱਖਦੀ ਹੋਏ, ਜਿਹੜੀ ਤੁਹਾਡੇ ਦੁੱਖ ਦਰਦ ਨੂੰ ਸਮਝਦੀ ਹੋਏ, ਜਦ ਉਹਨਾਂ ਦਾ ਰਾਜ ਭਾਗ ਆਉਂਦਾ ਤੇ ਇਹ ਗੱਲਾਂ ਕੀ ਕਹਿੰਦੇ ਨੇ, ਓਵਰਕਮ ਹੋ ਜਾਂਦੀ ਹੈ। ਔਰ ਸਾਨੂੰ ਖੁਸ਼ੀ ਹੈ ਕਿ ਜਦ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਸੀਐਮ ਰੇਖਾ ਗੁਪਤਾ ਜੀ ਨੇ ਫੈਸਲਾ ਲਿਆ ਔਰ ਸਾਡੇ ਮੰਤਰੀ ਉੱਥੇ ਜਿਹੜੇ ਸਿੱਖਾਂ ਦੇ ਦਰਦ ਭਾਵ ਨੂੰ ਸਮਝਦੇ ਸੀ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਪਾਲਿਸੀ ਬਣਾ ਕੇ ਇਹ ਜਿਹੜਾ ਏਜ ਬਾਰ ਔਰ ਜਿਹੜਾ ਕੁਆਲੀਫਿਕੇਸ਼ਨ ਬਾਰ ਹੈ, ਇਹਨੂੰ ਦੂਰ ਕਰਨ ਦੇ ਵਿੱਚ ਬੜਾ ਵੱਡਾ ਉਹਨਾਂ ਨੇ ਰੋਲ ਅਪਣਾਇਆ। ਸੋ ਇਸ ਕਰਕੇ ਅੱਜ ਲੋਕਾਂ ਨੂੰ ਜਿਹੜੀ ਹੈ ਇਹ ਰਾਹਤ ਮਿਲੀ ਔਰ ਨੌਕਰੀਆਂ ਮਿਲ ਰਹੀਆਂ। ਸੋ ਅਗਲੀ ਹਰਿਆਣਾ ਦੀ ਵੀ ਸਰਕਾਰ ਉਸੇ ਤਰਜ਼ 'ਤੇ ਅਗਰ ਕੰਮ ਕਰੇਗੀ ਤੇ ਬਹੁਤ ਵੱਡਾ ਫਾਇਦਾ ਜਿਹੜੇ ਹੈ ਉਹ ਕਮਿਊਨਿਟੀ ਨੂੰ ਮਿਲੇਗਾ।
सर, Punjab के अंदर धर्म प्रचार का काम कर रही है, ऐसे में पंजाब में जिस तरीके से बाढ़ आई है, क्या दिल्ली कमेटी कोई सहायता भेजेगी? क्योंकि जब पहले बाढ़ आई थी तो दिल्ली कमेटी ने भी
ਦੇਖੋ, ਮੈਨੂੰ ਅੱਜ ਸਵੇਰ ਤੋਂ ਫੋਨ ਆਣੇ ਸ਼ੁਰੂ ਹੋਏ ਨੇ ਔਰ ਅਸੀਂ ਹੁਣ ਮੀਟਿੰਗ ਵੀ ਬੁਲਾ ਰਹੇ ਹਾਂ ਔਰ ਬਿਲਕੁਲ ਸੰਗਿਆਨ ਲਾਂਗੇ ਕਿ ਜਿਸ ਜਗ੍ਹਾ ਦੇ ਉੱਤੇ ਸਾਡੇ ਕੋਲ ਡਿਮਾਂਡ ਆਏਗੀ, ਅਸੀਂ ਦਿੱਲੀ ਕਮੇਟੀ ਇੱਥੋਂ ਰਾਹਤ ਸਮੱਗਰੀ ਵੀ ਭੇਜੇਗੀ ਔਰ ਜਿਹੜੀ ਜਿਹੜੀ ਚੀਜ਼ਾਂ ਦੀ ਉੱਥੇ ਲੋੜ ਪਏਗੀ। ਸੋ ਮੈਂ ਸਮੁੱਚੇ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਤੋਂ ਇਹ ਵੀ ਅਪੀਲ ਵੀ ਕਰਾਂਗਾ ਕਿ ਇਸ ਬਾੜ੍ਹ ਦੇ ਸਮੇਂ 'ਚ, ਇਸ ਆਪਦਾ ਦੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਪਰਿਵਾਰਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਖੜ੍ਹਾ ਹੋਣਾ ਚਾਹੀਦਾ ਜਿਹੜੇ ਇਸ ਬਾੜ੍ਹ ਦੇ ਨਾਲ ਪੀੜਿਤ ਹੋਏ ਨੇ। ਸੋ ਅਸੀਂ ਆਪਣੇ ਵੱਲੋਂ ਹੁਣ ਇਹਦੇ ਉੱਤੇ ਪੂਰਾ ਸੰਗਿਆਨ ਲੈ ਕੇ ਉੱਥੇ ਦੇ ਡੀਸੀ ਵਗੈਰਾ ਸਾਹਿਬ ਨਾਲ ਗੱਲ ਕਰਕੇ ਕਿ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਇਹ ਰੂਪਰੇਖਾ ਹੁਣ ਬਣਾਵਾਂਗੇ।
84 के पीड़ितों को नौकरी देने का ऐलान किया है, किस तरीके से आप देखते हैं?
ਮੈਂ ਧੰਨਵਾਦ ਕਰਾਂਗਾ ਹਰਿਆਣਾ ਦੇ ਸੀਐਮ ਸੈਣੀ ਸਾਹਿਬ ਦਾ, ਜਿਨ੍ਹਾਂ ਨੇ ਇਹ ਡਿਸੀਜਨ ਲਿਆ ਔਰ ਹਰਿਆਣਾ ਸਰਕਾਰ ਨੇ ਇਹਨੂੰ ਜਿਹੜਾ ਪਾਸ ਕੀਤਾ, ਸਾਰੀ ਸਰਕਾਰ ਨੇ, ਕਿਉਂਕਿ ਅੱਜ ਤਕਰੀਬਨ 41 ਸਾਲ ਹੋ ਗਏ ਇਹ ਲੋਕਾਂ ਨੂੰ ਆਪਣੀ ਇਹ ਹੱਕਾਂ ਦੀ ਲੜਾਈ ਲੜਦੇ ਹੋਏ, ਔਰ ਉਸ ਤੋਂ ਬਾਅਦ ਜਿਹੜਾ ਹੁਣ ਅੱਜ ਆ ਕੇ ਫੈਸਲਾ ਲਿਆ, ਦਿੱਲੀ ਦੀ ਸਰਕਾਰ ਨੇ ਵੀ ਪਿੱਛੇ ਫੈਸਲਾ ਲੈ ਕੇ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਔਰ ਦਿੱਲੀ ਦੇ ਵਿੱਚ ਇੱਕ ਸਿਸਟਮ ਬਣਾਇਆ ਉਹਨਾਂ ਨੇ, ਉਹਦੀ ਕੋਈ ਏਜ ਬਾਰ ਨਾ ਰੱਖ ਕੇ, ਕੋਈ ਕੁਆਲੀਫਿਕੇਸ਼ਨ ਬਾਰ ਨਾ ਰੱਖ ਕੇ ਜਿਹੜੀਆਂ ਨੌਕਰੀਆਂ ਨੇ ਉਹਨਾਂ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ। ਮੈਂ ਚਾਹਾਂਗਾ ਕਿ ਹਰਿਆਣਾ ਸਰਕਾਰ ਵੀ ਉਸੇ ਤਰਜ਼ ਦੇ ਉੱਤੇ ਇਹ ਨੌਕਰੀਆਂ ਦੇਵੇ ਔਰ ਤਾਂ ਕਿ ਜਿਹੜੇ ਲੋਕ ਨੇ, ਕਿਉਂਕਿ ਕਈਆਂ ਦੀ ਏਜ ਪਾਰ ਹੋ ਚੁੱਕੀਆਂ ਨੇ, 60 ਸਾਲ ਤੋਂ ਉੱਪਰ ਹੋ ਚੁੱਕੇ ਹੈ, ਅਗਰ ਉਹ ਆਪਣੇ ਕਿਸੇ ਨੋਮੀਨੀ ਨੂੰ ਘਰ ਦੇ ਬਣਵਾਉਣਾ ਚਾਹੁੰਦੇ ਨੇ, ਨੌਕਰੀ ਦਿਵਾਉਣਾ ਚਾਹੁੰਦੇ ਨੇ, ਸੋ ਇਹ ਸਾਰੇ ਸਿਸਟਮ ਜਿਸ ਤਰ੍ਹਾਂ ਦਿੱਲੀ 'ਚ ਚੱਲਿਆ, ਉਸ ਤਰ੍ਹਾਂ ਅਗਰ ਹਰਿਆਣਾ 'ਚ ਚੱਲੇਗਾ ਤੇ ਲੋਕਾਂ ਨੂੰ, ਉਸ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਸੋ ਮੈਂ ਸਾਰੇ ਪਰਿਵਾਰ ਦੇ ਜੀਆਂ ਨੂੰ ਜਿੱਥੇ ਵਧਾਈ ਦਿੰਦਾ, ਇੱਕ ਵਾਰ ਫਿਰ ਤੋਂ ਹਰਿਆਣਾ ਦੀ ਸਰਕਾਰ ਦਾ, ਉਹਨਾਂ ਦੇ ਮੁੱਖ ਮੰਤਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ।
लेकिन सर, जब दिल्ली में ऐलान कई साल पहले हुआ था, लेकिन उसके बाद नौकरी के लिए काफ़ी दिक्कतों का सामना करना पड़ा, क्योंकि एज फैक्टर या फिर नॉमिनी को लेकर या फिर पेपर वर्क, उसको लेकर आप किस तरीके?
ਦੇਖੋ, ਜਦ ਸਰਕਾਰਾਂ ਆਉਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, ਮਗਰ ਉਹ ਸਰਕਾਰ ਜਿਹੜੀ ਤੁਹਾਡੇ ਨਾਲ ਸਾਂਝ ਰੱਖਦੀ ਹੋਏ, ਜਿਹੜੀ ਤੁਹਾਡੇ ਦੁੱਖ ਦਰਦ ਨੂੰ ਸਮਝਦੀ ਹੋਏ, ਜਦ ਉਹਨਾਂ ਦਾ ਰਾਜ ਭਾਗ ਆਉਂਦਾ ਤੇ ਇਹ ਗੱਲਾਂ, ਕੀ ਕਹਿੰਦੇ ਨੇ, ਓਵਰਕਮ ਹੋ ਜਾਂਦੀ ਹੈ। ਔਰ ਸਾਨੂੰ ਖੁਸ਼ੀ ਹੈ ਕਿ ਜਦ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਸੀਐਮ ਰੇਖਾ ਗੁਪਤਾ ਜੀ ਨੇ ਫੈਸਲਾ ਲਿਆ ਔਰ ਸਾਡੇ ਮੰਤਰੀ ਉੱਥੇ ਜਿਹੜੇ ਸਿੱਖਾਂ ਦੇ ਦਰਦ ਭਾਵ ਨੂੰ ਸਮਝਦੇ ਸੀ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਪਾਲਿਸੀ ਬਣਾ ਕੇ ਇਹ ਜਿਹੜਾ ਏਜ ਬਾਰ ਔਰ ਜਿਹੜਾ ਕੁਆਲੀਫਿਕੇਸ਼ਨ ਬਾਰ ਹੈ, ਇਹਨੂੰ ਦੂਰ ਕਰਨ ਦੇ ਵਿੱਚ ਬੜਾ ਵੱਡਾ ਉਹਨਾਂ ਨੇ ਰੋਲ ਅਪਣਾਇਆ। ਸੋ ਇਸ ਕਰਕੇ ਅੱਜ ਲੋਕਾਂ ਨੂੰ ਜਿਹੜੀ ਹੈ ਇਹ ਰਾਹਤ ਮਿਲੀ ਔਰ ਨੌਕਰੀਆਂ ਮਿਲ ਰਹੀਆਂ। ਸੋ ਅਗਲੀ ਹਰਿਆਣਾ ਦੀ ਵੀ ਸਰਕਾਰ ਉਸੇ ਤਰਜ਼ 'ਤੇ ਅਗਰ ਕੰਮ ਕਰੇਗੀ ਤੇ ਬਹੁਤ ਵੱਡਾ ਫਾਇਦਾ ਜਿਹੜੇ ਹੈ ਉਹ ਕਮਿਊਨਿਟੀ ਨੂੰ ਮਿਲੇਗਾ।
सर, Punjab के अंदर धर्म प्रचार का काम कर रही है, ऐसे में पंजाब में जिस तरीके से बाढ़ आई है, क्या दिल्ली कमेटी कोई सहायता भेजेगी? क्योंकि जब पहले बाढ़ आई थी तो दिल्ली कमेटी ने भी
ਦੇਖੋ, ਮੈਨੂੰ ਅੱਜ ਸਵੇਰ ਤੋਂ ਫੋਨ ਆਣੇ ਸ਼ੁਰੂ ਹੋਏ ਨੇ ਔਰ ਅਸੀਂ ਹੁਣ ਮੀਟਿੰਗ ਵੀ ਬੁਲਾ ਰਹੇ ਹਾਂ ਔਰ ਬਿਲਕੁਲ ਸੰਗਿਆਨ ਲਾਂਗੇ ਕਿ ਜਿਸ ਜਗ੍ਹਾ ਦੇ ਉੱਤੇ ਸਾਡੇ ਕੋਲ ਡਿਮਾਂਡ ਆਏਗੀ, ਅਸੀਂ ਦਿੱਲੀ ਕਮੇਟੀ ਇੱਥੋਂ ਰਾਹਤ ਸਮੱਗਰੀ ਵੀ ਭੇਜੇਗੀ ਔਰ ਜਿਹੜੀ ਜਿਹੜੀ ਚੀਜ਼ਾਂ ਦੀ ਉੱਥੇ ਲੋੜ ਪਏਗੀ। ਸੋ ਮੈਂ ਸਮੁੱਚੇ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਤੋਂ ਇਹ ਵੀ ਅਪੀਲ ਵੀ ਕਰਾਂਗਾ ਕਿ ਇਸ ਬਾੜ੍ਹ ਦੇ ਸਮੇਂ 'ਚ, ਇਸ ਆਪਦਾ ਦੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਪਰਿਵਾਰਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਖੜ੍ਹਾ ਹੋਣਾ ਚਾਹੀਦਾ ਜਿਹੜੇ ਇਸ ਬਾੜ੍ਹ ਦੇ ਨਾਲ ਪੀੜਿਤ ਹੋਏ ਨੇ। ਸੋ ਅਸੀਂ ਆਪਣੇ ਵੱਲੋਂ ਹੁਣ ਇਹਦੇ ਉੱਤੇ ਪੂਰਾ ਸੰਗਿਆਨ ਲੈ ਕੇ ਉੱਥੇ ਦੇ ਡੀਸੀ ਵਗੈਰਾ ਸਾਹਿਬ ਨਾਲ ਗੱਲ ਕਰਕੇ ਕਿ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਇਹ ਰੂਪਰੇਖਾ ਹੁਣ ਬਣਾਵਾਂਗੇ।